ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੇ ਆਪਣੇ ਮਿੰਨੀ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਖੁੱਡਾ ਜੋ ਪਿਛਲੇ ਆਪਾਂ ਸ਼ਾਰਟ ਪਾਇਆ ਸੀ ਖੁੱਡਾ ਪਾਉਂਦਿਆਂ ਦਾ, ਤੇ ਹੁਣ ਖੁੱਡਾ ਹੋ ਗਿਆ ਆਪਣਾ ਕੰਪਲੀਟ। ਛੱਤ ਪਾਤੀ ਆਪਾਂ ਚਾਦਰਾਂ ਦੀ, ਬਾਰੀ ਰੱਖਤੀ ਤੇ ਰੋਸ਼ਨਦਾਨ ਇੱਕ ਇੱਧਰ ਰੱਖਤਾ, ਇੱਧਰ ਵੀ ਜਾਲੀ ਉੱਧਰ ਵੀ ਜਾਲੀ, ਵਧੀਆ ਖੁੱਲ੍ਹਾ ਹਵਾਦਾਰ ਖੁੱਡਾ ਬਣ ਗਿਆ। ਉਹ ਸਾਹਮਣੇ ਆਪਣੀ ਬਾਰੀ। ਤੇ ਆਪਾਂ ਹੁਣ ਜਾਂਦੇ ਹਾਂ ਕੁੱਕੜ ਲੈਣ ਤੇ ਮਿਲਦੇ ਹਾਂ ਤੁਹਾਡੇ ਨਾਲ। ਤੇ ਛੱਤ ਆਪਾਂ ਚਾਦਰਾਂ ਦੀ ਪਾਈ, ਹਜੇ ਲਿਪਣ ਵਾਲਾ ਖੁੱਡਾ, ਜਿਹਦੇ ਲਿਪ ਲੁੱਪ ਕੇ ਟਿਚਨ ਵਿਚਨ ਕਰਤਾ, ਉਹਦੇ ਦਾ ਵਲੌਗ ਤੁਹਾਡੇ ਨਾਲ ਸਾਂਝਾ ਕਰਾਂਗੇ। ਹੁਣ ਆਪਾਂ ਜਾਂਦੇ ਹਾਂ ਚੂਚੇ ਲੈਣ, ਬੱਚੇ ਕੁੱਕੜ।
ਹੈਲੋ ਕੌਣ ਆ? ਹੈਲੋ ਅੰਕਲ, ਮੈਂ ਤੈਨੂੰ ਤਿੰਨ ਕਿਹਾ।
ਲਓ ਜੀ, ਆਪਾਂ ਲੈ ਆਂਦੇ ਚੂਚੇ ਚੱਕ ਕੇ ਤੇ ਹੁਣ ਪਾ ਕੇ ਇਹਨਾਂ ਨੂੰ ਜੌਂ ਟਰਾਲੀ ਚੋਂ ਕੱਢ ਕੇ ਕੇਰਾਂ ਮੂਰਤ ਕਰ ਦਈਏ, ਮੁੱਠੀ ਕੇ ਸੜਤ ਕੇ। ਇੱਕ ਤਾਂ ਗਾਂ ਵਰਗੀ ਆਪਣੀ ਵਰਗੀ ਚਿਤਰੀ ਜੀ ਹਨਾ। ਖੜ ਜਾ ਇੱਥੇ ਹੀ ਛੱਡ ਖਾਂ।
ਵੜਨੇ ਨਹੀਂ ਬਸ ਗੁੱਡੇ ਜੇ ਭਜਾਉਣੇ ਪੈਣੇ ਕਿ ਨਾ
ਅੱਛਾ ਖੋਲਤੀਆਂ ਗੰਢਾਂ। ਆ ਆ ਆ
ਮਾਰ ਲੱਗੋ ਪੈ ਕੇ
ਹੰਬੇ ਪਿਆ, ਰੰਗ ਵੇਖੋ ਕਿੱਡਾ ਸੋਹਣਾ ਕੁਕੜੀ ਦਾ।
ਹੁਣ ਤੁਹਾਨੂੰ ਪਤਾ ਲੱਗਿਆ।
ਹੂੰ
ਲਿਆ ਖੋਲ ਕੇ ਉਹਨਾਂ ਨੂੰ।
ਚੱਲ ਵਲੌਗ ਬਣੀ ਜਾਂਦਾ। ਵੇਖ ਆਉਂਦੇ ਨਾਗ, ਤੇਰਾਂ ਨਾਗ ਆ ਟੋਟਲ, ਦਸ ਕੁਕੜੀਆਂ ਤੇ ਤਿੰਨ ਕੁੱਕੜ ਦੇਸੀ।
ਆਹ ਕੁਕੜੀ ਬੜੀ ਸੋਹਣੀ ਬਣੀ ਤੇਰੀ, ਦੇਖੀ ਆਹ ਵਾਲੀ। ਬਾਪੇ ਜੁਗ ਜਾਣਾ ਪਾਣੀ ਲਾ ਕੇ।
ਵਧੀਆ ਰੋੜਿਆਂ ਰਾੜਿਆਂ ਦੇ ਬਹਿ ਜਾਣਗੇ, ਸਫਾਈ ਤਾਂ ਕਰਨ ਵਾਲੀ ਆਪਣੇ ਖੁੱਡੇ ਦੀ। ਕਰਤੀ ਇੱਕ ਨੇ ਦਾ ਮੂਰਤ ਬੈਠ ਮਾਰ ਕੇ। ਹਾਂ ਕੁੱਕੜ ਆ ਗਏ ਦੋ, ਤਿੰਨੇ ਹੀ ਆ।
ਤਿੰਨੇ ਕੁੱਕੜ ਹੈ। ਹੂੰ ਆਹ ਬਾਲਾ ਹੋਣਦਾ
ਪਾਣੀ ਧਰ ਦਿੰਨੇ ਆ। ਇਹ ਲਾਤੀ ਮੈਂ ਤਾਂ ਕੰਮ ਇਹ ਕਰਦੀ ਨੀ ਲੱਗਦੀ।
ਨਹੀਂ ਕਰਦੀ ਹੈ।
ਚਲੋ ਜੀ, ਲਓ ਜੀ ਲੈ ਕੇ ਆ ਗਏ ਆਪਾਂ ਚੂਚੇ ਤੇ ਇਹਨਾਂ ਦੇ ਰੱਖਤੀਆਂ ਇੱਟਾਂ ਵੀ ਬਾਹਰ ਨਾ ਨਿਕਲਣ। ਹਜੇ ਤਖਤੀ ਨੂੰ ਆਪਾਂ ਬਾ ਅਰਲਾ ਲਾਉਣੀ ਆ ਤੇ ਇੱਥੇ ਧਰਤਾ ਇਹਨਾਂ ਨੂੰ ਪਾਣੀ। ਆਹ ਫਿਰਦੇ ਕਰੋ ਚੈੱਕ। ਆਹ ਉਰਲਾ ਮੁਰਗਾ, ਬਾਕੀ ਮੁਰਗੀਆਂ ਇੱਕ ਉਹ ਸਾਹਮਣੇ ਮੁਰਗਾ ਖੜਾ ਤੇ ਇੱਕ ਇੱਧਰਲੇ ਪਾਸੇ ਕਾਲਾ।
ਦੇਖੋ, ਤਿੰਨ ਮੁਰਗੀਆਂ ਤੇ ਆ ਸੌਰੀ ਤਿੰਨ ਮੁਰਗੇ ਤੇ ਦਸ ਮੁਰਗੀਆਂ। ਤੇ ਛੱਤ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ, ਵਿੱਥਾਂ ਉੱਥਾਂ ਆਪਾਂ ਭਰਤੀਆਂ, ਪਰਲੇ ਪਾਸੇ ਥੋੜ੍ਹੀ ਜਿਹੀ ਵਿੱਥ ਝਾਕਦੀ ਆ, ਉੱਥੇ ਆਪਾਂ ਗਾਰਾ ਗੂਰਾ ਭਰ ਕੇ ਐਨ ਵਧੀਆ ਬਣਾ ਦੇਣਾ ਖੁੱਡਾ। ਜਿੱਦਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਗਾਰੇ ਨਾਲ ਭਰ ਕੇ ਲਿਪ ਕੇ ਰੰਗ ਰੋਗਨ ਕਰਤਾ, ਉੱਦਾਂ ਦਾ ਵਲੌਗ ਸਾਂਝਾ ਕਰਾਂਗੇ। ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਚੱਲਦੇ ਚੱਲਦੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖ ਸਕਦੇ ਹੋ ਤੁਸੀਂ ਇਸ ਸਾਈਡ ਤੋਂ ਬਾਰੀ ਤੇ ਇੱਕ ਆਪਾਂ ਸੀਲ ਬੱਚੇ ਲਿਆਉਣੇ ਆ, ਲਿਆਂ ਵਰਗੇ ਹੀ ਆ, ਬਸ ਜਾ ਕੇ ਆਪਾਂ ਚੱਕ ਕੇ ਲਿਆਉਣੇ ਆ ਤੇ ਉਹਨਾਂ ਦੀ ਵੀ ਆਪਾਂ ਤੁਹਾਡੇ ਨਾਲ ਵਲੌਗ ਸਾਂਝਾ ਕਰਾਂਗੇ। ਤੇ ਇੱਧਰ ਦੇਖੋ ਤੁਸੀਂ, ਵੇਖੋ ਜਾਂਦੇ ਆਹ ਚੀਨੀ ਕੁਕੜੀ ਜੀ, ਦੇਖੋ ਕਿੱਡੀ ਸੋਹਣੀ ਆ, ਸੁਰਮੇ ਰੰਗੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦੇ ਮਿੰਨੀ ਵਲੌਗ 'ਚ ਜੁੜਨ ਲਈ, ਤੇ ਆਪਾਂ ਤੁਹਾਡੇ ਲਈ ਵਲੌਗ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਹੋਰ ਵੀਡੀਓ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਚੱਲਦੇ ਚੱਲਦੇ ਵਲੌਗ ਨੂੰ ਕਰ ਦਿਓ ਸ਼ੇਅਰ। ਧੰਨਵਾਦ।